ਅੱਜ ਗੁਰਦਾਸ ਸਿੰਘ ਮਮਾਰਾ ਜੀ, ਭਾਰਤੀ ਕਿਸਾਨ ਯੂਨੀਅਨ ਦੇ ਪ੍ਰੈਸ ਸਕੱਤਰ ਹੈ ਜ਼ਿਲ੍ਹਾ faridkot ਦੇ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਅਸੀਂ ਸਾਰੀ faridkot ਦੀ ਟੀਮ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਆਉਣ ਤੇ ਸਵਾਗਤ ਕਰਦੇ ਹਾਂ। ਅੱਜ ਅਸੀਂ ਪਿੰਡ ਮਮਾਰਾ ਤੋਂ ਗੁਰਦਾਸ ਸਿੰਘ ਮਮਾਰਾ ਜੀ, ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰੈਸ ਸਕੱਤਰ ਰਹੇ ਹੈ ਜ਼ਿਲ੍ਹਾ faridkot ਦੇ, ਉਹਨਾਂ ਨੂੰ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ, ਜਿਹੜੇ ਪਿੰਡ ਦੇ ਮੈਂਬਰ ਪੰਚਾਇਤ ਹੈ, ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਹੈ। ਭਾਰਤੀ ਜਨਤਾ ਪਾਰਟੀ ਸ਼ਾਮਲ ਹੋਣ ਤੇ ਸਾਰਿਆਂ ਨੇ, ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਤੇ ਲੀਡਰਾਂ ਨੇ ਇਹਨਾਂ ਦਾ ਸਵਾਗਤ ਕੀਤਾ ਹੈ। ਇਹਨਾਂ ਨੂੰ ਆਸ ਦਵਾਈ ਹੈ ਕਿ ਭਾਰਤੀ ਜਨਤਾ ਪਾਰਟੀ ਇਹਨਾਂ ਦਾ ਪੂਰਾ ਬਣਦਾ ਮਾਣ ਸਤਿਕਾਰ ਦੇਵੇਗੀ ਤੇ ਸਾਨੂੰ ਵੀ ਪੂਰੀ ਉਮੀਦ ਹੈ ਇਹਨਾਂ ਦੇ ਆਉਣ ਨਾਲ ਭਾਰਤੀ ਜਨਤਾ ਪਾਰਟੀ faridkot ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗੀ।
2027 ਦੀਆਂ ਚੋਣਾਂ ਨੂੰ ਕਿਵੇਂ ਦੇਖਦੇ ਹੋ? ਜਿਮਨੀ ਚੋਣਾਂ 'ਚ ਭਾਜਪਾ ਦੀ ਬੁਰੀ ਤਰ੍ਹਾਂ ਹਾਰ ਹੋਈ।
ਦੇਖੋ, ਜਿਹੜੀ ਬਾਈ ਇਲੈਕਸ਼ਨ ਦੇ ਰਿਜ਼ਲਟ ਇੱਕ ਵੱਖਰੇ ਇਲੈਕਸ਼ਨ ਰਿਜ਼ਲਟ ਹੁੰਦੇ ਆ, ਪਰ ਅਸੀਂ ਇਹ ਸਮਝਦੇ ਹਾਂ ਸਾਡੀ ਜਿਹੜੀਆਂ ਬਾਈ ਇਲੈਕਸ਼ਨ ਹੋਏ ਆ ਉਹਦੇ ਵਿੱਚ ਹਰ ਪਿੰਡ ਦੇ ਵਿੱਚ ਅਸੀਂ ਬੂਥ ਲਾਉਣ ਦੇ ਵਿੱਚ ਕਾਮਯਾਬ ਹੋਏ ਆ, ਜਿਹਨੂੰ ਅਸੀਂ ਆਪਣੀ ਜਿੱਤ ਸਮਝਦੇ ਹਾਂ। ਹਰ ਪਿੰਡ ਦੇ ਵਿੱਚ ਮੇਰੀ ਵੀ ਮੰਡਲ ਕੋਟ ਭਾਈ ਗਿੱਦੜਾ ਦੇ ਵਿੱਚ ਡਿਊਟੀ ਲੱਗੀ ਸੀ, ਮੇਰੇ ਨਾਲ ਗਗਨ ਸੇਠੀ ਜੀ, ਅਮਰ ਜੀ, ਸਾਰੇ ਜਣੇ ਉੱਥੇ ਜਾਂਦੇ ਰਹੇ ਆ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ, ਹਰੇਕ ਨੇ ਸਾਡਾ ਮਾਣ ਤੇ ਸਤਿਕਾਰ ਕੀਤਾ। ਹਰ ਘਰ ਦੇ ਵਿੱਚ ਜਦੋਂ ਅਸੀਂ ਗਏ ਆ, ਹਰੇਕ ਬੰਦਾ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦਾ ਹੈ ਤੇ 27 ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਲਈ ਉਤਾਵਲਾ ਹੈ।
ਕਿਹੜੀਆਂ ਨੀਤੀਆਂ ਹੋਣਗੀਆਂ 27 ਦੇ ਵਿੱਚ, ਕਿਵੇਂ ਇਲੈਕਸ਼ਨ ਲੜਿਆ ਜਾਊਗਾ, ਕਿਵੇਂ ਤਿਆਰ ਹੋਊਗਾ?
ਹਿੰਦੁਸਤਾਨ 'ਚ ਇੱਕੋ ਪਾਰਟੀ ਹੈ ਜਿਹੜੀ ਹਰ ਗਰੀਬ ਤੇ ਅਮੀਰ ਹਰੇਕ ਦਾ ਫਾਇਦਾ ਸੋਚਦੀ ਹੈ, ਹਰੇਕ ਬੰਦੇ ਦੀ ਭਲਾਈ ਦਾ, ਚਾਹੇ ਉਹ ਆਯੁਸ਼ਮਾਨ ਕਾਰਡ ਹੋਵੇ, ਚਾਹੇ ਉਹ ਕੱਚੇ ਘਰ ਪੱਕੇ ਕਰਨੇ ਹੋਣ, ਚਾਹੇ ਉਹ ਆਪਣਾ ਕਿਸਾਨ ਸਨਮਾਨ ਨਿਧੀ ਹੋਵੇ, ਚਾਹੇ ਆਪਣਾ ਸੜਕਾਂ ਦਾ ਇਨਫਰਾਸਟ੍ਰਕਚਰ, ਹਰ ਤਰ੍ਹਾਂ ਦੀ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਹੈ, ਜਿਹੜੀਆਂ ਸੁੱਖ ਸੁਵਿਧਾ ਦੇ ਵਿੱਚ ਵਾਧਾ ਹੁੰਦਾ ਹੈ। ਉਹਦੀ ਬਣਦੀ ਮਿਸਾਲ ਮੈਂ ਤੁਹਾਨੂੰ ਦਿੰਦਾ ਵੀ ਜਿੱਥੇ ਇਹਨਾਂ ਦੀ ਇੱਕ ਵਾਰੀ ਸਰਕਾਰ ਬਣ ਜਾਂਦੀ ਹੈ ਉੱਥੇ ਵਾਰ-ਵਾਰ ਬਣਦੀ ਹੈ। ਗੁਜਰਾਤ ਕਿੰਨੀ ਵਾਰ ਬਣ ਗਈ, ਹਰਿਆਣੇ ਦੇ ਵਿੱਚ ਅਸੀਂ ਰਿਪੀਟ ਹੋ ਰਹੇ ਹਾਂ, ਰਾਜਸਥਾਨ ਦੇ ਵਿੱਚ ਰਿਪੀਟ ਹੋ ਰਹੇ ਹਾਂ। ਜਦੋਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਭਾਰਤੀ ਜਨਤਾ ਪਾਰਟੀ ਦੇ ਕੰਮ ਕਰਨ ਦੇ ਬਲਬੂਤੇ ਤੇ ਪੰਜਾਬ ਦੇ ਲੋਕ ਵਾਰ-ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਗੇ, ਇਹ ਸਾਨੂੰ ਸਾਰਿਆਂ ਨੂੰ ਉਮੀਦ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਮੈਂ ਪਿੰਡ ਮਮਾਰੇ ਤੋਂ ਜ਼ਿਲ੍ਹਾ ਪ੍ਰੈਸ ਸਕੱਤਰ faridkot ਦਾ ਜੀ, ਲੱਖੋਵਾਲ ਦਾ ਪ੍ਰੈਸ ਸਕੱਤਰ ਸੀਗਾ ਜੀ, ਉਹ ਅਸਤੀਫਾ ਦੇਤਾ ਜੀ। ਮੈਂ ਉੱਧਰੋਂ ਕਿਸਾਨਾਂ ਤੇ ਮਜ਼ਦੂਰਾਂ ਦੀ, ਗਰੀਬਾਂ ਦੀ ਖਾਤਰ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁਆਇਨ ਕੀਤਾ ਜੀ, ਜੋ ਕਿ ਮੈਂ ਪਿੰਡਾਂ ਦੀ ਆਵਾਜ਼ ਜ਼ਿਲ੍ਹਾ faridkot ਤੇ ਪੰਜਾਬ ਤੱਕ ਜਾਂ ਸੈਂਟਰ ਤੱਕ ਜੀ ਪਹੁੰਚਾਵਾਂਗੇ ਟੀਮ ਦੇ ਵਰਕ ਦੇ ਨਾਲ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਮਮਾਰਾ ਸਾਹਿਬ, ਤੁਸੀਂ ਜੁਆਇਨ ਕੀਤਾ ਹੈ ਭਾਜਪਾ ਨੂੰ, ਭਾਜਪਾ ਨਾਲ ਤਾਂ ਕਿਸਾਨਾਂ ਦਾ 36 ਦਾ ਅੰਕੜਾ ਰਿਹਾ।
36 ਦਾ ਵੀ ਇੱਕ ਮੌਕਾ ਕਿਸਾਨ ਵੀ ਦੇਣਾ ਚਾਹੁੰਦੇ ਆ ਨਾ ਭਾਰਤੀ ਜਨਤਾ ਪਾਰਟੀ ਨੂੰ।
ਕਿਹੜੇ ਕਿਸਾਨ ਆ ਉਹ ਜਿਹੜੇ ਫਿਰ ਵਿਰੋਧ ਕਰਦੇ ਨੇ ਭਾਜਪਾ ਦਾ?
ਉਹ ਕਿਸਾਨ ਜੀ ਉਹ ਹੁੰਦੀ ਆ ਹਰ ਤਰ੍ਹਾਂ ਦੇ ਲੋਕ ਹੁੰਦੇ ਹਰੇਕ ਵਰਗ 'ਚ, ਪਰ ਸਾਨੂੰ ਇਸ ਚੀਜ਼ ਦਾ ਥੋੜ੍ਹਾ ਜਿਹਾ ਹੁਣ ਸਮਝ ਆਉਂਦੀ ਹੈ ਵੀ ਜੇ ਆਪਾਂ ਇਹ ਪਾਰਟੀ ਦੀ ਸੇਵਾ ਕਰਾਂਗੇ ਤਾਂ ਸਾਡੇ ਵੀ ਮੋੜਮਾ ਜੀ ਆਂਦੇ ਹੁੰਦੇ ਆ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਕੁਛ ਨਾ ਕੁਛ ਸਾਨੂੰ ਵੀ ਮੌਕਾ ਦੇਣਗੇ ਜੀ। ਤੇ ਆਪਾਂ ਇੱਕ ਵਾਰ ਅਸੀਂ ਮੌਕਾ ਦੇਵਾਂਗੇ ਜੀ ਭਾਰਤੀ ਜਨਤਾ ਪਾਰਟੀ ਨੂੰ।
ਕਿਹੜੀਆਂ ਨੀਤੀਆਂ ਤੋਂ ਪ੍ਰਭਾਵਿਤ ਹੋਏ ਹੋ ਭਾਜਪਾ ਦੀ ਜੇ ਗੱਲ ਕਰ ਲਈਏ ਤਾਂ ਕਿਹੜੀਆਂ ਵਧੀਆ ਲੱਗੀਆਂ ਆਪਾਂ ਨੂੰ ਨੀਤੀਆਂ?
ਹਰੇਕ ਪਾਰਟੀ ਦੀਆਂ ਕੁਛ ਨੀਤੀਆਂ ਮਾੜੀਆਂ ਵੀ ਹੁੰਦੀਆਂ, ਚੰਗੀਆਂ ਵੀ ਹੁੰਦੀਆਂ। ਅਸੀਂ ਕਾਂਗਰਸ 'ਚ ਵੀ ਰਹੇ ਹਾਂ ਜੀ, ਅਕਾਲੀ ਦਲ 'ਚ ਵੀ ਰਹੇ ਹਾਂ, ਨੌ ਮਾਸ ਦਾ ਰਿਸ਼ਤਾ ਰਿਹਾ। ਉਹਨਾਂ ਦੇ ਵਿੱਚੋਂ ਸਾਨੂੰ ਪਤਾ ਹੀ ਭਾਰਤੀ ਜਨਤਾ ਪਾਰਟੀ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ, ਗਰੀਬਾਂ ਦੀ ਖਾਤਰ ਕੁਛ ਨਾ ਕੁਛ ਕਰ ਸਕਦੀ। ਉਮੀਦ ਨਾਲ ਅਸੀਂ ਆਏ ਹਾਂ ਤੇ ਉਮੀਦ ਆ ਵੀ ਸਾਡੀ ਉਮੀਦ ਆ ਭਾਰਤੀ ਜਨਤਾ ਪਾਰਟੀ ਪੂਰੀ ਕਰੂਗੀ।
ਪਹਿਲਾਂ ਤਾਂ ਮੈਂ ਗੁਰਦਾਸ ਮੁਮਾਰਾ ਜੀ ਨੂੰ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ faridkot ਦੀ ਜ਼ਿਲ੍ਹਾ ਇਕਾਈ ਵੱਲੋਂ welcome ਕਰਦਾ। ਅੱਜ ਸਾਡੀ faridkot ਜ਼ਿਲ੍ਹੇ ਦੀ ਪੂਰੀ ਟੀਮ, ਪ੍ਰਮੋਦ ਸ਼ਰਮਾ ਜੀ, ਵਿਨੋਦ ਗਰਗ ਜੀ, ਮੇਰੇ ਨਾਲ ਅਮਰ ਸਿੰਘ ਜੀ ਐਸਸੀ ਮੋਰਚਾ ਤੋਂ, ਬਾਈ ਡਿੰਪੀ ਜੀ, ਮੋਹਿਤ ਖੰਨਾ ਜੀ, ਸਨੀ ਸ਼ਰਮਾ ਜੀ, ਸਾਰੀ ਟੀਮ ਨੇ ਅੱਜ ਬੈਠ ਕੇ ਇਹਨਾਂ ਦਾ welcome ਕੀਤਾ। ਅਸੀਂ ਆਸ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਜਿਹੜੀਆਂ ਚੰਗੀਆਂ ਨੀਤੀਆਂ ਕਰਕੇ ਸਾਡੇ 'ਚ ਅੱਜ ਗੁਰਦਾਸ ਜੀ ਸ਼ਾਮਲ ਕੀਤੇ ਹੈ, ਅਸੀਂ ਉਸ 'ਤੇ ਪੂਰੇ ਖਰੇ ਉਤਰਾਂਗੇ। ਔਰ ਇਹਨਾਂ ਨੂੰ ਵੀ ਇੱਕ ਬੜੀ ਇੱਕ ਸ਼ੌਂਕ ਹੈ ਵੀ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਰਹਿ ਕੇ ਵੀ ਇਹਨਾਂ ਨੇ ਬੜਾ ਕੰਮ ਕੀਤਾ। ਇਹ ਚਾਹੁੰਦੇ ਆ ਵੀ ਅਸੀਂ ਕੁਝ ਚੀਜ਼ਾਂ ਪਾਰਟੀ ਦੇ ਵਿੱਚ ਆ ਕੇ ਉਹ ਕਰਨਾ ਉਹੀ ਕੁਝ ਚਾਹੁੰਦੇ ਆ ਇਹ ਜੋ ਸਾਡੀ ਭਾਰਤੀ ਜਨਤਾ ਪਾਰਟੀ ਸੋਚ ਹੈ। ਪਰ ਇਹ ਕਹਿੰਦੇ ਵੀ ਬੜੀਆਂ ਉਹਨਾਂ ਦੀਆਂ ਇਹੋ ਜਿਹੀਆਂ ਕੁਝ ਉਮੀਦਾਂ ਹੈਗੀਆਂ ਜਿਹੜੀਆਂ ਕਿ ਅਸੀਂ ਵਿੱਚ ਰਹਿ ਕੇ ਵੀ ਕਰ ਸਕਦੇ ਹਾਂ। ਇਹ ਵੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਸਾਥ ਦੇਣਗੇ ਔਰ ਅਸੀਂ ਆਸ ਕਰਦੇ ਹਾਂ ਕਿ ਮੁਮਾਰਾ ਜੀ ਦਾ ਪੂਰਾ ਬਣਦਾ ਮਾਣ ਸਨਮਾਨ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾਊਗਾ।
2027 ਦੀ ਤਿਆਰੀ ਕਿਵੇਂ ਚੱਲ ਰਹੀ ਹੈ?
2027 ਦੀ ਬਹੁਤ ਵਧੀਆ ਤਿਆਰੀ ਚੱਲ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖਿਓ ਜੇ ਵੀ ਜਿਵੇਂ ਪਿੰਡਾਂ ਦੇ ਵਿੱਚ ਦਿਨ ਬੋ ਦਿਨ ਲੋਕ ਸਾਡੇ ਨਾਲ ਜੁੜਦੇ ਆ ਔਰ ਉਹਨਾਂ ਨੂੰ ਬੜੀਆਂ ਆਸਾਂ ਉਮੀਦਾਂ, ਕਿਉਂਕਿ ਇੱਕ ਵੇਖੋ ਪਿੱਛੇ ਜੇ ਆਮ ਆਦਮੀ ਪਾਰਟੀ ਦੇ ਵਿੱਚ 92 ਐਮਐਲਏ ਉਹਨਾਂ ਨੇ ਦਿੱਤੇ ਸੀਗੇ, ਇਹ ਵੀ ਲੋਕਾਂ ਦਾ ਫਤਵਾ ਹੀ ਸੀਗਾ ਔਰ ਪਾਰਟੀ ਦਾ ਇੱਕ ਅਸੂਲ ਸੀਗਾ ਵੀ ਜੇ 92 ਦਿੱਤੇ ਆ ਤੇ ਇਹ ਕੰਮ ਕਰਕੇ ਦਿਖਾਉਣ। ਔਰ ਉਹਨਾਂ ਦਾ ਸਾਲ ਤੋਂ 6 ਮਹੀਨੇ ਦੇ ਵਿੱਚ ਹੀ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇੱਕ ਸਿਰਫ ਗੁਬਾਰਾ ਸੀਗਾ ਜਿਹਦੀ ਹਵਾ ਨਿਕਲ ਚੁੱਕੀ ਹੈ। ਔਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੇਖੋ ਹਰਿਆਣੇ ਦੇ ਵਿੱਚ ਕਿੱਡਾ ਵਧੀਆ ਪ੍ਰਦਰਸ਼ਨ ਕਰਕੇ ਹਟੀ ਹੈ ਔਰ ਹੋਰ ਮਹਾਰਾਸ਼ਟਰ ਵਿੱਚ ਵੇਖੋ ਕਿੰਨਾ ਵਧੀਆ ਰਿਜ਼ਲਟ ਰਿਹਾ ਔਰ ਜਿਹੜੀਆਂ ਹੁਣ ਵੀ ਬਾਈ ਇਲੈਕਸ਼ਨ ਹੋਈਆਂ ਇਹਦੇ ਵਿੱਚ ਵੀ ਸਾਡੀ ਵੋਟ ਪਰਸੈਂਟੇਜ ਬਹੁਤ ਵੱਧ ਕੇ ਆਈ ਹੈ। ਔਰ ਅਸੀਂ ਜਿਹੜੇ ਸਾਡੇ 4 ਕੈਂਡੀਡੇਟ ਜੋ ਵੋਟ ਪਰਸੈਂਟੇਜ ਵਧਾ ਕੇ ਹਟੇ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪਾਰਟੀ ਦੀ ਬਾਈ ਇਲੈਕਸ਼ਨ ਦੇ ਵਿੱਚ ਮੂਹਰੇ ਆ ਕੇ ਸ਼ੇਰ ਬਣ ਕੇ ਇੱਕ ਫਾਈਟ ਲੜੀ ਹੈ ਔਰ ਇਸੇ ਤਰ੍ਹਾਂ ਹੀ ਦਿਨ ਬ ਦਿਨ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਬਹੁਤ ਵਧੀਆ ਗਰੋ ਕਰ ਰਹੀ ਹੈ।
ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ, 3 ਹੋਰ ਜੁੜ ਗਏ, 95 ਹੋ ਗਏ।
ਦੇਖੋ ਜੀ, ਤੁਹਾਨੂੰ ਪਤਾ ਹੀ ਸੀ 92 ਥੋੜੇ ਨਹੀਂ ਹੁੰਦੇਗੇ। ਪਹਿਲੀ ਵਾਰ ਹੋਇਆ ਸੀ ਪੰਜਾਬ ਦੇ ਵਿੱਚ 92 ਐਮਐਲਏ ਆਏ ਆ। ਜਦੋਂ 92 ਨੇ ਕੁਝ ਨਹੀਂ ਕੀਤਾ ਫਿਰ 95 ਵੀ ਕੀ ਕਰ ਲੈਣਗੇ? ਠੀਕ ਹੈ ਨਾ? ਇਹਦੇ ਨਾਲ 92 95 ਨਾਲ ਕਰਨ ਦਾ ਕੋਈ ਫਾਇਦਾ ਨਹੀਂ ਜੀ। ਸਹੀ ਤਾਂ ਐਮਐਲਏ ਜਿਹੜੇ ਆ ਉਹ 15 ਹੀ ਬਹੁਤ ਹੁੰਦੇ ਆ ਜਿਹਨੇ ਕੁਝ ਕਰਨਾ ਹੋਵੇ। ਤੁਸੀਂ ਵੇਖੋ ਜਿੱਥੇ ਇੱਥੇ ਸਾਡੀ ਭਾਰਤੀ ਜਨਤਾ ਪਾਰਟੀ ਸਰਕਾਰ ਹੈ ਜਿਹੜੇ ਸਟੇਟਾਂ ਦੇ ਵਿੱਚ, ਉੱਥੇ ਵੇਖੋ ਐਮਐਲਏ ਕਿਵੇਂ ਕੰਮ ਕਰ ਰਹੇ ਆ। ਤੁਸੀਂ ਘੱਟੋ ਘੱਟ ਉਹਨਾਂ ਦੀਆਂ ਨੀਤੀਆਂ ਹੀ ਬਣਾ ਲਓ। ਹੁਣ ਕੱਲੀਆਂ ਗੱਲਾਂ ਕਰਨ ਨਾਲ ਕੁਝ ਨਹੀਂ ਬਣਦਾ ਜੀ, ਲੋਕ ਸਮਝ ਚੁੱਕੇ ਆ। ਨਵਾਂ ਯੂਥ ਜਿਹੜਾ ਉਹ ਅੱਗੇ ਆ ਚੁੱਕਿਆ, ਨਵੇਂ ਉਹ ਬਹੁਤ ਸਮਝਦਾ। ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ ਗਾ ਵੀ ਕਿਹਾ ਕੁਛ ਹੋਰ ਤੇ ਕੀਤਾ ਕੁਛ ਹੋਰ। ਹੁਣ ਅਗਲਾ ਕਹਿੰਦਾ ਵੀ ਕੰਮ ਕਰੋ ਤੇ ਨਾਲ ਖੜੋ।
ਮੈਂ ਅਮਰ ਸਿੰਘ, ਗੁਰਦਾਸ ਮਮਾਰਾ ਜੀ ਦਾ ਪਾਰਟੀ ਤੇ ਆਉਣ ਤੇ ਦਿਲੋਂ ਧੰਨਵਾਦ ਕਰਦਾ। ਗੁਰਦਾਸ ਮਮਾਰਾ ਜੀ ਨਾਲ ਸਾਡਾ ਪਹਿਲਾਂ ਤੋਂ, ਅੱਜ ਤੋਂ 15-20 ਸਾਲ ਦਾ ਪਿਆਰ ਚੱਲਦਾ ਪਿੰਡਾਂ 'ਚ। ਅਸੀਂ ਕਈ ਵਾਰ ਪ੍ਰੋਗਰਾਮਾਂ ਤੇ ਇਕੱਠੇ ਹੁੰਦੇ ਰਹਿੰਦੇ ਸੀ ਤੇ ਗੱਲਬਾਤ ਪਾਰਟੀ 'ਚ ਆਉਣ ਬਾਰੇ ਚੱਲਦੀ ਰਹਿੰਦੀ ਸੀ। ਇਹਨਾਂ ਦਾ ਥੋੜੇ ਦਿਨ ਪਹਿਲਾਂ ਹੀ ਮਨ ਬਦਲਿਆ ਤੇ ਸਭ ਤੋਂ ਪਹਿਲਾਂ ਇਹਨਾਂ ਨਾਲ ਮੇਰੇ ਨਾਲ ਗੱਲ ਸ਼ੇਅਰ ਕੀਤੀ ਵੀ ਆਪਾਂ ਪਾਰਟੀ 'ਚ ਹੁਣ ਆਉਣ ਨੂੰ ਤਿਆਰ ਹਾਂ, ਤੇ ਆਪਾਂ ਇਹਨਾਂ ਦੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ।